ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਇੱਕ ਤਾਜੀ ਵੈੜ ਸੂਈ ਵੀ ਤੇ ਇੱਕ ਗੱਭਣ ਐਰਸਰ ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ, ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ।
ਠੀਕ ਆ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਕੁਲਵੰਤ, ਪਿੰਡ ਉਪਲੀ, ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਸੰਗਰੂਰ, ਸੰਗਰੂਰ ਸ਼ਹਿਰ ਤੋਂ ਰਹਿ ਗਿਆ 8-10 ਕਿਲੋ
ਸੰਗਰੂਰ ਤੋਂ 4 ਕਿਲੋਮੀਟਰ ਰਹਿ ਜਾਂਦਾ ਬਾਈ ਬਰਨਾਲਾ ਸਾਈਡ।
ਆ ਬਰਨਾਲਾ ਸਾਈਡ ਨੂੰ।
ਜੇ ਆਪਾਂ ਬਠਿੰਡੇ ਵਾਲਾ ਭਵਾਨੀ ਵਾਲਾ ਬਾਈਪਾਸ ਆਉਂਦੇ ਹੈਗੇ ਤਾਂ ਉਹ ਤੋਂ 1.5 ਕਿਲੋਮੀਟਰ ਹੈਗਾ ਉਪਲੀ।
ਪਿੰਡ ਉਪਲੀ। ਮੋਬਾਈਲ ਨੰਬਰ ਆਪਣਾ ਜੀ?
ਮੈਂ 97818 27092,
97818 27092।
27092।
ਜਿਹੜੀ ਪਹਿਲੇ ਨੰਬਰ ਤੇ ਆਪਾਂ HF ਬੈੜ ਦੇਖੀ ਜਾਂਦੇ ਹਾਂ ਜੀ, ਕਿਹੜਾ ਸੂਆ ਸੂਈ ਹੈ?
ਇਹ ਵੀਰੇ ਦੂਜਾ ਸੂਆ ਗਾ। ਇਹਨੇ ਪਲੂਨ ਨੇ ਦਿੱਤਾ ਗਾ 28 29 ਕਿਲੋ ਦੁੱਧ।
28 29 ਕਿਲੋ ਭਰੂਣ ਦਾ ਦੁੱਧ ਪਾਇਆ ਵਾ।
ਹਾਂ, ਥੋੜੀ ਇਹ ਵੀਰੇ ਸਵੇਰੇ ਸੂਈ ਹੈਗੀ 7 ਵਜੇ।
ਤੇ ਸੂਈ ਵੀ ਕਦੋਂ ਦੀ ਆ? ਸਵੇਰੇ ਸੂਈ, ਬੱਚਾ ਇਹਨੇ ਦੇਤਾ ਮੇਲ ਕਾਫ ਹਨਾ।
ਹਾਂ, ਗੈਲ ਬੱਸਾਗਾ।
ਠੀਕ ਹੈ, ਕਿੰਨਾ ਕੁ ਬੋਲਾ ਚੋਇਆ ਸਵੇਰੇ ਆਪਾਂ ਦਾ?
ਸਵੇਰੇ ਵੀਰੇ ਚੋਇਆ ਆਪਣੇ 7-8 ਕਿਲੋ ਬੋਲਾ।
ਤੇ ਅੰਦਾਜ਼ਾ ਐਤਕੀ ਕਿੰਨਾ ਦੁੱਧ ਪਾ ਦੂਗੀ ਇਹ?
ਅੰਦਾਜ਼ਾ ਵੀਰੇ 35 ਕਿਲੋ ਦੁੱਧ ਦੇ ਦੂ ਠੰਡਾ।
ਗਰਮੀ ਦਾ ਹਿਸਾਬ ਲਾ ਕੇ ਚੱਲੀਏ ਵੀ 30 ਮੰਨ ਕੇ ਲੈ ਲੈ।
ਹਾਂ, 30 32 ਕਿਲੋ ਦਾ ਐਨ ਆਰਾਮ ਨਾਲ ਦੇ ਦੂ।
ਸੋ ਵੀਰੋ ਧਾਰਾਂ ਵਗੈਰਾ ਦੇਖੋ ਜੀ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਪੂਰਾ ਮੋਟਾ ਝੋਨਾ, ਸਾਫ ਸੁਥਰਾ, ਐ ਗਰਨੇ ਵਰਗਾ ਝੋਨਾ ਜਿਹਨੂੰ ਕਹਿ ਦਿੰਦੇ ਆ। ਤੇ ਮੁੱਠੀ ਵਾਲਾ ਥਣ ਪੂਰਾ ਜਮਾ, ਕਿਆ ਪਤਾ ਚਾਹੇ ਮਸ਼ੀਨੀ ਚਵਾਈ ਕਰੇ ਚਾਹੇ ਹੱਥੀ, ਬਿਲਕੁਲ ਮੱਝਾਂ ਵਾਲੇ ਟਾਈਪ ਵਾਲਾ ਥਣ ਲੱਗਿਆ, ਮੋਟਾ ਸਾਫ ਸੁਥਰਾ ਤੇ ਜਿੰਦ ਜਾਨ ਬਹੁਤ ਆ, ਰਾਜੀ ਸੰਭੀ ਬੜੀ। ਤੇ ਵੀਰੇ ਮੂਹਰਲੇ ਥਣਾਂ 'ਚ ਹੋਰ ਮਾਰਦੀ ਚਾਰ ਧਾਰਾਂ। ਸੋ ਦੇਖੋ ਧਾਰਾ ਵਗੈਰਾ ਦੀ ਪੂਰੀ ਓਕੇ ਜਮਾ, ਮੋਟਾ ਮੋਟਾ ਚੋਣ ਤੇ ਕੋਈ ਸਾਈਡ ਨਹੀਂ, ਕੋਈ ਹੋਰ ਨਹੀਂ, ਅੱਗੇ ਪਿੱਛੇ ਦਾ ਸਮਾਨਾ। ਸੋ ਥਣਾਂ 'ਚ ਬਿੱਥੀ ਦੇਖੋ। ਤੇ ਮੁੱਲ ਇਹਦਾ ਕੀ ਰੱਖਿਆ?
ਮੁੱਲ ਵੀਰੇ ਇੱਕ 10 ਆ ਗਿਆ, ਇੱਕ 5 ਦੀ ਦੇਣੀ ਹੈਗੀ।
ਲੱਖੋਂ ਬਾਹਰ ਹੋਊਗੀ, ਮਾਨਦਾਨ ਹੋ ਜੂ ਤੋਰੀ ਵੀਰੇ ਬਾਹਰ ਨੂੰ।
ਹਾਂ ਜੀ, ਲੱਖ ਤੋਂ ਬਾਹਰ ਮਾਨਤਾਨ ਹੋ ਜੀ।
ਸੋ ਵੀਰੋ ਦੂਜਾ ਸੂਆ ਵੈੜ ਸੂਈ ਸਵਾਈ, ਸਵੇਰ ਦੀ ਸੂਈ ਵੀ ਆ ਤੇ ਕੱਦ ਕਾਠ ਜਿੰਦ ਜਾਨ ਓਕੇ ਜਮਾ, ਰਾਜੀ ਸਮੀ ਬੜੀ ਵੀ। ਦੂਜਾ ਸੂਆ ਜੇ ਇਹਨਾਂ ਨੂੰ ਸੂਈ ਆ, ਪਹਿਲੇ ਸੂਏ 30 ਦੇ ਆਸ-ਪਾਸ ਦੁੱਧ ਪਾਇਆ ਇਹਨੇ, ਪਰ ਗਰਮੀ ਦੇ ਅਕੋਰਡਿੰਗ ਤੁਸੀਂ 30 ਮੰਨ ਕੇ ਲੈ ਲਿਓ, ਪਰ 30 ਤੋਂ ਪਾਰ ਪਾ ਸਕਦੇ, ਚੰਗੀ ਆਪਾਂ ਕੇਅਰ ਕਰਾਂਗੇ। ਕੱਦ ਕਾਠ ਬਹੁਤ ਆ ਤੇ ਜਿੰਦ ਜਾਨ ਤੇ ਥਣ ਲੇਵੇ ਦੀ ਸਾਫ ਸੁਥਰੀ, ਚਾਰੇ ਥਣ ਨਿਖਣਵੇਂ ਸਾਫ ਸੁਥਰੀ। 1,10,000 ਮੁੱਲ ਆ, 1.5 ਦੇ ਵਿੱਚੋਂ ਨਰਮ ਹੋ ਜੂਗੀ। ਤੇ ਥਣ ਹਵਾਨੇ ਦੀ
ਐਡੀ ਗੈਂ ਵੀਰੇ ਘਰ ਘਰ ਨਹੀਂ ਮਿਲਦੀ, ਫਾਰਮ 'ਚ ਵੀ ਨਹੀਂ ਮਿਲਦੀ ਛੇਤੀ।
ਠੀਕ ਆ, ਪੂਰੀ ਵੱਡੀ ਵੈੜ ਆ, ਚਾਰੇ ਥਣ ਨਿਖਣਵੇਂ ਬਿੱਥੀ ਤੇ ਮੋਟਾ ਮੋਟਾ ਥਣ ਆ। ਕੀਮਤ ਇਹਦੀ ਹੈਗੀ 1,05,000। ਸੋ ਜਿੱਥੇ ਮਰਜ਼ੀ ਖੜਾ ਕੇ ਧਾਰਾ ਮਾਰੀ ਚਲੋ, ਕੋਈ ਦਿੱਕਤ ਹੀ ਨਹੀਂ। ਚੋਣ ਚਵਾ ਦੇਖੋ ਜਮਾ ਪੂਰੀ ਸਾਫ ਸੁਥਰੀ, ਮੋਟਾ ਮੋਟਾ ਚੋਣਾ ਤੇ ਥਣ ਪੂਰਾ ਮੋਟਾ ਸਾਫ ਸੁਥਰਾ। ਸੋ ਦੇਖੋ ਕੋਈ ਭੂਰ ਸਰਲਾ ਨਹੀਂ, ਕੋਈ ਟੁੱਟਦਾ ਮੁੱਕਦਾ ਨਹੀਂ, ਪੂਰੇ ਸਾਫ ਸੁਥਰੇ ਥਣ ਦੇ। ਸੋ ਆਹ ਦੇਖੋ ਜਮਾ ਲਾਠੀ ਚਾਰਜ ਵਰਗਾ ਤੇ ਹਵਾਨੇ ਤੇ ਨਾੜਾ ਨੂੜਾ ਬਹੁਤ ਚੰਗੇ ਸੋਹਣੇ ਦਿਖਾਈ ਦੀ ਜੀ।
ਐਡੀ ਗੈਂ ਨਹੀਂ ਮਿਲਦੀ ਵੀਰੇ, 1.5 ਲੱਖ ਦੀ ਵੀ ਨਹੀਂ ਮਿਲਦੀ। ਇਹਦਾ ਗਰਮੀ ਆ ਗਈ ਤਾਂ ਆ ਗਈ, 1.5 1.75 ਲੱਖ ਦੀ ਗੈਂ ਮਿਲੂ ਐਡੀ।
ਸੋ ਗਰਮੀ ਦੇ ਅਕੋਰਡਿੰਗ ਤਾਂ ਭਾਜ ਮਿਲੀ ਜਾਂਦੀ ਆਪਾਂ ਨੂੰ 1,05,000 ਰੁਪਏ ਦੀ। ਅੱਗੇ ਦੂਜੇ ਨੰਬਰ ਤੇ ਆਪਾਂ ਦੇਖੀਏ ਨਾ ਬਾਈ ਜੀ ਐਰ ਸ਼ਹਿਰ, ਇਹ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਹੈ ਸ਼ਹਿਰ ਵੀਰੇ। ਇਹਦਾ ਵੀ ਵੀਰੇ ਦੂਜਾ ਸੂਆ ਗਾ।
ਤੇ ਇਹ ਕਿੰਨੇ ਦਿਨ ਲੈ ਜੂਗੀ?
ਇਹ ਲੈ ਜੂ 10 ਦਿਨ ਵੀਰੇ ਹਜੇ।
10 ਦਿਨ ਸੂਣ ਚ ਬਾਕੀ। ਇਹਦਾ ਪਲੂਣ ਦਾ ਦੁੱਧ ਕਿੰਨਾ ਦੱਸਿਆ ਮਾਲਕਾਂ ਨੇ ਆਪਾਂ ਨੂੰ?
ਭਲਵਾਨ ਨੇ 22 23 ਕਿਲੋ ਦਿੱਤਾ ਬਈ।
ਐਤਕੀ ਅੰਦਾਜ਼ਾ ਲਾ ਕੇ ਚੱਲੇ ਗਰਮੀ ਵਾਲਾ 20 ਮੰਨ ਕੇ ਲੈ ਲੈ।
ਐਤਕੀ ਐ ਲਾ ਲਓ 25 ਤਾਂ ਦੇਊ ਇਹ ਦੇਊ ਜੀ।
ਠੀਕ ਆ, 20 ਤੋਂ ਪਾਰ ਵਾਲੀ ਆ।
20 ਬੱਸੀ ਨੇ 25 ਨੇ ਦਿੱਤਾ, ਫਿਰ ਤਾਂ ਕੀ ਕਰੀਏ।
ਸੋ ਐਰ ਸ਼ਹਿਰ ਦੀ ਵੈੜ ਦੂਜਾ ਸੂਆ ਸੂੰਦੀ ਆ।
ਲਈ ਵੀ ਆ ਬਾਈ ਫਾਰਮ ਦੀ ਬੱਸੀ
ਸੋ 24-25 ਕਿਲੋ ਦੁੱਧ ਦੀ ਵੀਰ ਉਮੀਦ ਕਰਦਾ ਇਸ ਤੋਂ ਵੀ ਪਾ ਦੂਗੀ। ਤੇ ਕੱਦ ਕਾਠ ਤੇ ਪ੍ਰਿੰਟ ਪ੍ਰਿੰਟ ਬਹੁਤ ਚੰਗੇ ਆ। ਸੋ ਥਣ ਲੇਵਾ ਦੇਖੋ ਤੇ ਦਿਨ ਸਹੀ ਜੇ ਕਹਿ ਕੱਢਦੀ ਆ ਵੀਰੇ?
ਵੀਰੇ, ਹਫਤਾ ਦਾ ਪੂਰਾ ਕੱਢੂ ਇਹ, ਕੱਢੂ ਇਹ।
ਸੋ ਇੱਕ ਹਫਤਾ ਸੂਣ ਚ ਬਾਕੀ ਪਿਆ ਇਹਦਾ। ਤੇ ਲੇਵਾ ਲੂਵਾ ਦੇਖੋ ਪੂਰਾ ਸਾਫ ਸੁਥਰਾ, ਫਿਟਿੰਗ ਵਾਲਾ ਹਵਾਨਾ ਹੈਗਾ ਤੇ ਜਿੰਦ ਜਾਨ ਬਹੁਤ ਹੈ। ਇਹਦੀ ਕੀਮਤ ਆਪਾਂ ਕੀ ਰੱਖੀ ਹੈ ਜੀ?
ਇਹ ਵੀਰੇ 85 ਦੀ ਦੇਣੀ ਆ ਬਸ, ਮਾਨਤਾਨ ਹੋ ਜੂ ਵੀਰੇ।
ਮਾਨਤਾਨ ਹੋ ਜਾਊਗਾ। ਸੋ 85,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਐਰ ਸ਼ਹਿਰ ਬੈੜ।
100 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ ਜੀ ਵੀਰ।
ਠੀਕ ਹੈ, 100 ਕਿਲੋਮੀਟਰ ਤੱਕ ਦਾ ਕਿਰਾਇਆ ਆਪਣਾ ਫ੍ਰੀ ਹੋਊਗਾ ਵਿੱਚ ਹੀ। ਸੋ ਦੇਖੋ ਥਣ ਤੋਂ ਤੇ ਥਣਾ ਤੁਹਾਨੂੰ ਜੀ ਓਕੇ ਵੀਰੇ ਜਮਾ?
ਓਕੇ ਵੀਰੇ, ਓਕੇ।
ਤੇ ਨੰਬਰ ਬੋਲ ਦੀ ਦੁਬਾਰੇ ਆਪਣਾ।
ਨੰਬਰ 97818 27092।
ਸੋ ਪਿੰਡ ਉਪਲੀ, ਜ਼ਿਲ੍ਹਾ ਸੰਗਰੂਰ ਹਨਾ?
ਜ਼ਿਲ੍ਹਾ ਸੰਗਰੂਰ ਵੀਰੇ, ਭਵਾਨੀਗੜ੍ਹ ਪਟਿਆਲੇ ਵਾਲੇ ਰੋਡ ਤੋਂ 1.5 ਕਿਲੋਮੀਟਰ ਪਿੰਡ ਪੈ ਜਾਂਦਾ ਆਪਣਾ, ਨਾਲ ਹੀ ਆ।
ਸੋ ਦੋ ਨਗ, ਸੋ ਦੋ ਨਗ ਵਿਕਾਊ ਆ। ਕੋਈ ਵੀ ਨਗ ਕਿਸੇ ਵੀਰ ਦੇ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।